14 ਸਾਲ ਹੋ ਗਏ SGPC ਦੀ ਇਲੈਕਸ਼ਨ ਹੋਈ ਨੂੰ, ਮੁੜ ਕੇ ਇਲੈਕਸ਼ਨ ਨਹੀਂ ਕਰਵਾ ਰਹੇ।
ਰਿਹਾ। ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਜੋ ਉਹਨਾਂ ਦਾ ਵਿਰੋਧ ਕਰ ਰਹੇ ਨੇ, ਇੱਥੋਂ ਤੱਕ ਕਹਿ ਦਿੱਤਾ ਗਿਆ ਹੈ ਕਿ ਜੇਕਰ ਸੰਦੇਸ਼ ਜਿਹੜਾ ਕੌਮ ਦੇ ਨਾਮ ਦਿੱਤਾ ਜਾਵੇਗਾ ਤਾਂ ਫਿਰ ਗੱਲ ਬਹੁਤ ਵੱਧ ਜਾਏਗੀ, ਬਹੁਤ ਵੱਡਾ ਵਿਵਾਦ ਹੋਵੇਗਾ।
ਤੇ ਇੱਧਰ ਜਿਹੜਾ ਦਮਦਮੀ ਟਕਸਾਲ ਦੇ ਮੁਖੀ ਹੈ ਹਰਨਾਮ ਸਿੰਘ ਧੂੰਮਾਂ, ਉਹਨਾਂ ਦੀ ਆਪਦੀ BJP ਨਾਲ ਕਿੰਨੀ ਸਾਂਝ ਪਾਈ ਹੋਈ ਹੈ। ਲੱਗਦਾ ਕਿਤੇ ਨਾ ਕਿਤੇ ਇਹ ਗੜਬੜਾਂ ਕਰਵਾਉਣ ਦੇ ਯਤਨ ਕੀਤੇ ਜਾ ਰਹੇ ਨੇ ਵੀ ਤਾਂ ਕਿ ਜੇ ਅਕਾਲ ਤਖ਼ਤ ਸਾਹਿਬ ਤੇ ਆ ਕੇ ਝਗੜਾ ਹੁੰਦਾ, ਆਪਸ ਵਿੱਚ ਹੀ ਤਲਵਾਰਾਂ ਕੱਢਦੇ ਨੇ, ਨਾਅਰੇ ਲੱਗਦੇ ਨੇ, ਗਾਲੀ ਗਲੋਚ ਹੁੰਦਾ, ਤਾਂ ਉਹਦੇ ਵਿੱਚ ਦੁਨੀਆ ਭਰ ਵਿੱਚ ਸਿੱਖ ਜਿਹੜੇ ਆ ਬਦਨਾਮ ਹੋਣ। ਕੌਮ ਨੇ ਸਬਕ ਤਾਂ ਇਹ ਲਿਆ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਇਸ ਭਾਰਤ ਦੇ ਵਿੱਚ ਜਿਹੜਾ ਸਾਡਾ ਧਰਮ ਹੈ ਉਹ ਸੁਰੱਖਿਅਤ ਨਹੀਂ। ਹੁਣ ਜਿਵੇਂ ਆਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਪਾਂ ਮਤਲਬ ਕਰ ਰਹੇ ਹਾਂ ਵੀ ਬਾਦਲਾਂ ਦਾ ਕਬਜ਼ਾ, ਜਿਹੜੀ ਧਿਰ ਕਾਬਜ਼ ਹੈ, ਉਹ ਕੀ ਕੁਛ ਕਰ ਰਹੀ ਹੈ, ਕਿਵੇਂ ਢਾਹ ਲਾ ਰਹੀ ਹੈ, ਸਾਰੇ ਸੰਸਥਾਵਾਂ ਨੂੰ ਕਿਵੇਂ ਢਾਹ ਲਾ ਰਹੀ ਹੈ, ਉਹਨੂੰ ਉੱਥੋਂ ਲਾਹਿਆ ਕਿਵੇਂ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Punjabi Bulletin ਤੇ ਮੈਂ ਹਾਂ ਪੁਸ਼ਪਿੰਦਰ ਸੈਣੀ। 1984 ਦੇ ਵਿੱਚ ਵਾਪਰੇ ਤੀਜੇ ਘੱਲੂਘਾਰੇ ਦੇ ਇਹ ਦਿਨ ਚੱਲ ਰਹੇ ਨੇ। ਕੌਮ ਨੇ, ਪੰਜਾਬ ਨੇ ਕੀ ਸਬਕ ਲਿਆ 1984 ਦੇ ਵਿੱਚ ਜਿਹੜਾ ਵੱਡਾ ਦੁਖਾਂਤ ਵਾਪਰਿਆ, ਇਹੀ ਸਭ ਜਾਣਨ ਦੇ ਲਈ, ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਬੁੱਧੀਜੀਵੀ ਹਿਸਟੋਰੀਅਨ ਸਰਦਾਰ ਅਜਮੇਰ ਸਿੰਘ ਜੀ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
1984 ਦੇ ਵਿੱਚ ਜਿਹੜਾ ਦੁਖਾਂਤ ਵਾਪਰਿਆ, ਉਸ ਦੀ ਜੇ ਗੱਲ ਕਰੀਏ ਤਾਂ ਅੱਜ ਦੇ ਸਮੇਂ ਵਿੱਚ ਕੌਮ ਨੇ ਉਸ ਤੋਂ ਕੀ ਸਬਕ ਲਿਆ ਹੈ, ਪੰਜਾਬ ਨੇ ਕੀ ਸਬਕ ਲਿਆ ਹੈ, ਕਿੱਥੇ ਅੱਜ ਇਸ ਸਮੇਂ ਜਿਹੜੀ ਕੌਮ ਹੈ ਉਹ ਖੜੀ ਹੈ?
ਦੇਖੋ, ਕੌਮ ਨੇ ਸਬਕ ਤਾਂ ਇਹ ਲਿਆ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਇਸ ਭਾਰਤ ਦੇ ਵਿੱਚ ਜਿਹੜਾ ਸਾਡਾ ਧਰਮ ਹੈ ਉਹ ਸੁਰੱਖਿਅਤ ਨਹੀਂ, ਉਹ ਸੇਫ ਨਹੀਂ, ਤੇ ਲਗਾਤਾਰ ਸਾਡੇ ਨਾਲ ਬੇਇਨਸਾਫੀਆਂ ਤੇ ਵਧੀਕੀਆਂ ਹੁੰਦੀਆਂ ਤੁਰੀਆਂ ਆਉਂਦੀਆਂ, ਉਹਦੇ ਖਿਲਾਫ ਜੋ ਵੀ ਸਾਧਨ ਮਿਲਦਾ ਮੌਕੇ ਦੇ ਉੱਤੇ ਉਸ ਮੁਤਾਬਕ ਲੜਦੇ ਤੇ ਆਵਾਜ਼ ਉਠਾਉਂਦੇ ਆ ਰਹੇ ਨੇ। ਸੋ ਇਹਨੂੰ ਇਹ ਹਰ ਇੱਕ ਸਾਲ ਫਿਰ ਜਿਹੜਾ ਹਫ਼ਤਾ ਹੈ ਇਹਨੂੰ ਵਾਰ-ਵਾਰ ਮਨ ਦੇ ਵਿੱਚ ਚਿਤਾਰਿਆ ਜਾਂਦਾ। ਇਹਨਾਂ ਦੀ ਅਹਿਮੀਅਤ ਇਹ ਹੁੰਦੀ ਹੈ ਤਾਂ ਕਿ ਲੋਕਾਂ ਦੇ ਵਿੱਚ ਉਹ ਚੇਤਿਆਂ 'ਚੋਂ ਗੱਲ ਵਿਸਰ ਨਾ ਜਾਵੇ, ਉਹ ਲਗਾਤਾਰ ਯਾਦ ਰੱਖੀ ਜਾਵੇ। ਜਿਵੇਂ ਉਹ ਜਲਿਆਂਵਾਲਾ ਬਾਗ ਕਿੰਨਾ 100 ਸਾਲ ਤੋਂ ਉੱਤੇ ਹੋ ਗਿਆ, ਪਰ ਉਹ ਉਸੇ ਦਿਨ ਜਾ ਕੇ ਜਲਸੇ ਤਾਂ ਕਰਦੇ ਆ ਨਾ ਉੱਥੇ, ਭਾਵੇਂ ਛੋਟੇ ਕਰਨ ਭਾਵੇਂ ਵੱਡੇ ਕਰਨ। ਸੋ ਇਹਨਾਂ ਦਿਨਾਂ ਨੂੰ ਲਗਾਤਾਰ ਯਾਦ ਕਰਨਾ ਚਾਹੀਦਾ ਤਾਂ ਕਿ ਕੌਮ ਦੇ ਹਿਰਦਿਆਂ 'ਚ ਉਹਦੀ ਜਿਹੜੀ ਯਾਦ ਆ ਉਹ ਬਣੀ ਰਹੇ, ਅਗਲੀਆਂ ਪੀੜ੍ਹੀਆਂ ਤੱਕ ਗੱਲ ਜਾਂਦੀ ਰਹੇ।
ਲੱਗਦਾ ਹੈ ਕਿ ਕੋਈ ਬਦਲਾਅ ਵੀ ਆਇਆ ਹੈ? ਜੋ ਦੁਖਾਂਤ ਵਾਪਰਿਆ ਉਸ ਤੋਂ ਕੁਝ ਸਿੱਖਿਆ ਵੀ ਹੈ? ਇੱਕ ਸਿੱਖ ਨੂੰ ਜੇ ਮੰਨੀਏ ਤਾਂ ਸਿੱਖ ਹੁੰਦਾ ਹੈ ਹਮੇਸ਼ਾ ਸਿੱਖਦਾ ਰਹਿਣ ਵਾਲਾ, ਪਰ ਕਿਤੇ ਨਾ ਕਿਤੇ ਅੱਜ ਦੀ ਜੇ ਸਥਿਤੀ ਦੀ ਗੱਲ ਕਰੀਏ ਤਾਂ ਅੱਜ ਵੀ ਜੋ ਹੈ ਪੰਜਾਬ ਉਨੀ ਚੱਕਰਾਂ ਦੇ ਵਿੱਚ ਹੀ ਫਸਿਆ ਹੋਇਆ ਹੈ। ਇਸ ਤੇ ਕੀ ਕਹਿਣਾ ਚਾਹੋਗੇ?
ਨਹੀਂ, ਚੱਕਰਾਂ ਦੇ ਵਿੱਚ ਫਸਾ ਕੇ ਰੱਖਿਆ ਹੋਇਆ ਜੀ, ਲੋਕਾਂ ਨੂੰ ਆਪਦੀ ਆਪਸ਼ਨ ਨਹੀਂ ਨਾ ਦਿੱਤੀ ਜਾ ਰਹੀ ਫ੍ਰੀ।
ਹੁਣ ਜਿਵੇਂ ਆਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਪਾਂ ਮਤਲਬ ਕਰ ਰਹੇ ਹਾਂ ਵੀ ਬਾਦਲਾਂ ਦਾ ਕਬਜ਼ਾ, ਜਿਹੜੀ ਧਿਰ ਕਾਬਜ਼ ਹੈ, ਉਹ ਕੀ ਕੁਛ ਕਰ ਰਹੀ ਹੈ, ਕਿਵੇਂ ਢਾਹ ਲਾ ਰਹੀ ਹੈ, ਸਾਰੇ ਸੰਸਥਾਵਾਂ ਨੂੰ ਕਿਵੇਂ ਢਾਹ ਲਾ ਰਹੀ ਹੈ। ਉਹਨੂੰ ਉੱਥੋਂ ਲਾਹਿਆ ਕਿਵੇਂ ਜਾਵੇ? ਉਹ ਤਾਂ ਫਿਰ ਜਦੋਂ ਜੇ ਤਾਂ ਇਸ ਸਿਸਟਮ ਦੇ ਅਧੀਨ ਹੈ, ਫਿਰ ਤਾਂ ਵੋਟਾਂ ਰਾਹੀਂ ਲਾਹਿਆ ਜਾ ਸਕਦਾ। ਉਹ ਵੋਟਾਂ ਕਰਾਉਂਦੇ ਨਹੀਂ ਜਿੰਨਾ ਚਿਰ ਉਹਨਾਂ ਨੂੰ ਆਪਦੇ ਹਿੱਤ ਨਹੀਂ ਮਤਲਬ ਠੀਕ ਲੱਗਦੇ। ਉਹ ਆਪਦੇ ਹਿਸਾਬ ਨਾਲ ਕਰਵਾਉਣਗੇ ਜਦੋਂ ਵੀ ਕਿਤੇ ਕਰਵਾਈਆਂ ਗਈਆਂ, ਪਰ ਲੋਕ ਤਾਂ ਫਟਕਾਰਾਂ ਹੀ ਪਾ ਸਕਦੇ ਨੇ ਨਾ। ਸੋ ਲੋਕਾਂ ਦੇ ਮਤਲਬ ਮਨਾਂ ਤੋਂ ਲੱਥ ਰਹੇ ਨੇ ਉਹ ਜਿਹੜੇ ਜਿਹੜੇ ਲੀਡਰਾਂ ਨੇ ਗੁਨਾਹ ਕੀਤੇ ਨੇ। ਸੋ ਇਹੀ ਗੱਲ ਬੜੀ ਤਸੱਲੀ ਵਾਲੀ ਹੈ, ਹੁਣ ਉਹਨਾਂ ਦੇ ਕਿਤੇ ਪੈਰ ਨਹੀਂ ਲੱਗ ਰਹੇ।
ਤੁਸੀਂ ਜ਼ਿਕਰ ਕੀਤਾ ਕਿ SGPC ਦੇ ਉੱਤੇ ਇੱਕ ਪਾਰਟੀ ਦਾ ਕਬਜ਼ਾ ਹੈ, ਪਰ ਹੁਣ ਅਸੀਂ ਰੀਸੈਂਟਲੀ ਦੇਖਿਆ ਕਿ ਕਿਵੇਂ ਜਥੇਦਾਰ ਜੋ ਨੇ ਉਹ ਵੱਖ-ਵੱਖ ਤਖਤਾਂ ਦੇ ਉਹ ਹਟਾਏ ਗਏ। ਗਿਆਨੀ ਰਘੁਬੀਰ ਸਿੰਘ ਜੀ ਨੂੰ ਅਹੁਦੇ ਤੋਂ ਯਕਦਮ ਜੋ ਹੈ ਉਹ ਹਟਾਇਆ ਗਿਆ, ਉਹਨਾਂ ਦੀ ਜਗ੍ਹਾ ਤੇ ਗੜਗੱਜ ਜੀ ਨੂੰ ਸੇਵਾ ਦਿੱਤੀ ਗਈ, ਕਾਰਜਕਾਰੀ ਜਥੇਦਾਰ ਲਗਾਇਆ ਗਿਆ। ਪਰ ਉਹਨਾਂ ਦਾ ਵੀ ਕਿਤੇ ਨਾ ਕਿਤੇ ਜਿਹੜਾ ਇਹ ਵਿਵਾਦ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਜੋ ਨੇ ਉਹ ਜੋ ਨੇ ਉਹਨਾਂ ਦਾ ਵਿਰੋਧ ਕਰ ਰਹੇ ਨੇ। ਇੱਥੋਂ ਤੱਕ ਕਹਿ ਦਿੱਤਾ ਗਿਆ ਹੈ ਕਿ ਜੇਕਰ ਸੰਦੇਸ਼ ਜਿਹੜਾ ਕੌਮ ਦੇ ਨਾਮ ਦਿੱਤਾ ਜਾਵੇਗਾ ਤਾਂ ਫਿਰ ਗੱਲ ਬਹੁਤ ਵੱਧ ਜਾਏਗੀ, ਬਹੁਤ ਵੱਡਾ ਵਿਵਾਦ ਹੋਵੇਗਾ। ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਵਿੱਚ ਵੀ ਬਾਹਰੀ ਦਖਲ ਹੈ ਜੀ, ਸਰਕਾਰ ਦਾ ਹੀ ਦਖਲ ਹੈ। ਜੇ ਤਾਂ ਇਹੀ ਜਿਹੀ ਗੱਲ ਹੈ, ਮਤਲਬ ਉਹ ਆਪਣਾ ਵਾਰ-ਵਾਰ ਸਿੱਖ ਮੰਗ ਕਰ ਰਹੇ ਨੇ ਵੀ 14 ਸਾਲ ਹੋ ਗਏ SGPC ਦੀ ਇਲੈਕਸ਼ਨ ਹੋਈ ਨੂੰ, ਮੁੜ ਕੇ ਇਲੈਕਸ਼ਨ ਨਹੀਂ ਕਰਵਾ ਰਹੇ, ਤੇ ਜਿਹਦਾ ਮਤਲਬ ਉਹ ਇਹਨਾਂ ਨੂੰ ਕਾਇਮ ਰੱਖਣਾ ਚਾਹੁੰਦੇ ਨੇ। ਤੇ ਇੱਧਰ ਜਿਹੜਾ ਦਮਦਮੀ ਟਕਸਾਲ ਦੇ ਮੁਖੀ ਹੈ ਹਰਨਾਮ ਸਿੰਘ ਧੂੰਮਾਂ, ਉਹਨਾਂ ਦੀ ਆਪਦੀ BJP ਨਾਲ ਕਿੰਨੀ ਸਾਂਝ ਪਾਈ ਹੋਈ ਹੈ। ਸੋ ਉਹ ਲੱਗਦਾ ਕਿਤੇ ਨਾ ਕਿਤੇ ਇਹ ਗੜਬੜਾਂ ਕਰਵਾਉਣ ਦੇ ਯਤਨ ਕੀਤੇ ਜਾ ਰਹੇ ਨੇ ਵੀ ਤਾਂ ਕਿ ਜੇ ਅਕਾਲ ਤਖ਼ਤ ਸਾਹਿਬ ਤੇ ਆ ਕੇ ਝਗੜਾ ਹੁੰਦਾ, ਆਪਸ ਵਿੱਚ ਹੀ ਤਲਵਾਰਾਂ ਕੱਢਦੇ ਨੇ, ਨਾਅਰੇ ਲੱਗਦੇ ਨੇ, ਗਾਲੀ ਗਲੋਚ ਹੁੰਦਾ, ਤਾਂ ਉਹਦੇ ਵਿੱਚ ਦੁਨੀਆ ਭਰ ਵਿੱਚ ਸਿੱਖ ਜਿਹੜੇ ਆ ਬਦਨਾਮ ਹੋਣ ਤੇ ਉਹਨਾਂ ਦੀ ਇਹ ਸੰਸਥਾ ਜਿਹੜੀ ਆ ਉਹਦਾ ਵਕਾਰ ਉਹ ਘੱਟੇ ਰੁਲ ਜੇ।
ਮਤਲਬ ਕਿਤੇ ਨਾ ਕਿਤੇ ਪੰਜਾਬ ਅੱਜ ਵੀ ਉਹੀ ਸਹਿਨ ਕਰ ਰਿਹਾ ਕਿ ਜਿਵੇਂ ਕੇਂਦਰ ਦਾ ਕਹਿ ਲਈਏ, ਕੇਂਦਰ ਦਾ ਜੋ ਦਖਲ ਹੈ ਉਸ ਦਾ ਖਾਮਿਆਜ਼ਾ ਜੋ ਹੈ ਉਹ ਕਹਿ ਸਕਦੇ ਹਾਂ ਭੁਗਤ ਰਿਹਾ।
ਹਾਂ, ਜੋ ਕੁਝ ਵੀ ਇੱਥੇ ਹੋ ਰਿਹਾ, ਨਸ਼ਿਆਂ ਤੋਂ ਲੈ ਕੇ ਜੋ ਗੈਂਗਸਟਰਿਜ਼ਮ ਤੋਂ ਲੈ ਕੇ ਜੋ ਕੁਝ ਵੀ ਹੋ ਰਿਹਾ ਉਹ ਹੋ ਤਾਂ ਰਿਹਾ ਸੈਂਟਰ ਦੀ ਗਵਰਨਮੈਂਟ ਦੇ, ਸੈਂਟਰ ਦੀਆਂ ਏਜੰਸੀਆਂ ਦੇ ਸਿੱਧੇ ਦਖਲ ਤੇ ਸ਼ਹਿ ਨਾਲ।